ਇਸ ਆਡੀਓ ਦੀ ਲੜੀ ਜੋੜਨ ਲਈ ਇਸ ਤੋਂ ਪਹਿਲਾਂ ਪਾਈ ਜਥੇਬੰਦੀ ਦੇ ਮੰਤਵ ਤੇ ਐਲਾਨਨਾਮੇ ਦੀ ਆਡੀਓ ਵੀ ਜ਼ਰੂਰ ਸੁਣ ਲਓ। ਜਥੇਬੰਦੀ ਦਾ ਵਿਧਾਨ। ਜਥੇਬੰਦੀ ਦਾ ਨਾਮ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਜਥੇਬੰਦੀ ਦਾ ਮਾਟਵ ਬਰਾਬਰਤਾ, ਸਾਂਝੀਵਾਲਤਾ ਤੇ ਸਰਬੱਤ ਦੇ ਭਲੇ ਲਈ ਲੜੋ। ਜਥੇਬੰਦੀ ਦਾ ਝੰਡਾ। ਸੂਬਾ ਇਜਲਾਸ ਵਿੱਚ ਸੂਬਾ ਕਮੇਟੀ ਨੂੰ ਅਧਿਕਾਰਤ ਕੀਤਾ ਗਿਆ ਕਿ ਉਹ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਝੰਡੇ ਵਿੱਚ ਤਬਦੀਲੀ ਕਰ ਸਕਦੀ ਹੈ। ਸੋ ਸੂਬਾ ਕਮੇਟੀ ਨੇ ਝੰਡੇ ਵਿੱਚ ਤਬਦੀਲੀ ਕਰਦਿਆਂ ਹੇਠਾਂ ਚੌਥੇ ਹਿੱਸੇ ਵਿੱਚ ਨੀਲੇ ਰੰਗ ਦੀ ਪੱਟੀ ਬਣਾਈ ਗਈ, ਜੋ ਮਜ਼ਦੂਰਾਂ ਦੇ ਰੰਗ ਦੀ ਪ੍ਰਤੀਕ ਹੈ। ਇਸੇ ਹੀ ਤਰ੍ਹਾਂ ਉੱਪਰਲੇ ਚੌਥੇ ਹਿੱਸੇ ਵਿੱਚ ਹਰੇ ਰੰਗ ਦੀ ਪੱਟੀ ਬਣਾਈ ਗਈ, ਜੋ ਕਿਸਾਨਾਂ ਦੇ ਰੰਗ ਦੀ ਪ੍ਰਤੀਕ ਹੈ। ਦੇ ਵਿਚਲੇ ਦੋ ਹਿੱਸੇ ਵਿੱਚ ਚਿੱਟਾ ਰੰਗ ਪਹਿਲਾਂ ਦੀ ਤਰ੍ਹਾਂ ਰਹੇਗਾ ਤੇ ਉਸ ਉੱਤੇ ਚੜ੍ਹਦੇ ਸੂਰਜ ਦਾ ਨਿਸ਼ਾਨ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਲਾਲ ਰੰਗ ਨਾਲ ਲਿਖਿਆ ਹੋਵੇਗਾ। ਝੰਡਾ ਅੱਧੇ ਮੀਟਰ ਤੋਂ ਘੱਟ ਨਹੀਂ ਹੋਵੇਗਾ। ਜਥੇਬੰਦਕ ਢਾਂਚਾ। ਜਥੇਬੰਦੀ ਵਿੱਚ ਸੂਬਾ ਕਮੇਟੀ ਤੋਂ ਲੈ ਕੇ ਪਿੰਡ ਇਕਾਈ ਤੱਕ ਪੂਰੀ ਤਰ੍ਹਾਂ ਜਮਹੂਰੀਅਤ ਲਾਗੂ ਹੋਵੇਗੀ। ਹੇਠਲਾ ਅਦਾਰਾ ਉੱਪਰਲੇ ਅਦਾਰੇ ਨੂੰ ਜਵਾਬਦੇਹੀ ਹੋਵੇਗਾ। ਸੂਬਾ ਕਮੇਟੀ ਵੱਲੋਂ ਕੀਤੇ ਫੈਸਲੇ ਹੇਠਲੇ ਅਦਾਰਿਆਂ ਤੱਕ ਲਿਖਤੀ ਰੂਪ ਵਿੱਚ ਪਹੁੰਚਾਉਣੇ ਲਾਜ਼ਮੀ ਹੋਣਗੇ। ਪਿੰਡ ਇਕਾਈ ਦੀ ਮੀਟਿੰਗ ਪੰਦਰਾਂ ਦਿਨ ਬਾਅਦ। ਜ਼ੋਨ, ਜ਼ਿਲ੍ਹਾ, ਸੂਬਾ ਕਮੇਟੀ ਮੀਟਿੰਗ ਹਰ ਮਹੀਨੇ ਬਾਅਦ ਹੋਵੇਗੀ। ਹਰ ਇੱਕ ਅਦਾਰੇ ਦੀ ਮੀਟਿੰਗ ਦੀ ਪ੍ਰਧਾਨਗੀ ਸੰਬੰਧਿਤ ਅਦਾਰੇ ਦਾ ਪ੍ਰਧਾਨ ਕਰੇਗਾ। ਮੀਟਿੰਗ ਵਿੱਚ ਕੋਰਮ ਸਧਾਰਨ ਬਹੁ ਗਿਣਤੀ ਨਾਲ ਪੂਰਾ ਕਰਨਾ ਲਾਜ਼ਮੀ ਹੋਵੇਗਾ ਤੇ ਹਰ ਇੱਕ ਅਦਾਰੇ ਦੀ ਕਾਰਵਾਈ ਰਜਿਸਟਰ ਉੱਪਰ ਨੋਟ ਕਰਨੀ ਜ਼ਰੂਰੀ ਹੋਵੇਗੀ। ਸੂਬਾ ਕਮੇਟੀ ਤੋਂ ਲੈ ਕੇ ਪਿੰਡ ਇਕਾਈ ਤੱਕ ਸਭ ਅਹੁਦੇਦਾਰ ਤੇ ਮੈਂਬਰ ਕਿਸੇ ਵੀ ਕਿਸਮ ਦੀ ਸਰਕਾਰੀ ਵੋਟ ਪ੍ਰਣਾਲੀ ਵਿੱਚ ਚੋਣ ਨਹੀਂ ਲੜ ਸਕਦੇ ਤੇ ਨਾ ਹੀ ਇਸ ਵਿੱਚ ਹਿੱਸਾ ਲੈ ਸਕਦੇ ਹਨ। ਜਥੇਬੰਦੀ ਦੇ ਕਿਸੇ ਵੀ ਅਦਾਰੇ ਦਾ ਮੈਂਬਰ ਜਾਂ ਅਹੁਦੇਦਾਰ ਕਿਸੇ ਹੋਰ ਜਥੇਬੰਦੀ ਜਾਂ ਕਿਸੇ ਰਾਜਨੀਤਿਕ ਪਾਰਟੀ ਦਾ ਮੈਂਬਰ ਨਹੀਂ ਬਣ ਸਕਦਾ। ਜਥੇਬੰਦੀ ਦੇ ਕਿਸੇ ਵੀ ਅਦਾਰੇ ਦੇ ਮੈਂਬਰਾਂ ਵਿੱਚ ਕਿਸੇ ਕਿਸਮ ਦੇ ਮਤਭੇਦ ਆਉਣ ਉੱਤੇ ਉਸੇ ਹੀ ਅਦਾਰੇ ਦੀ ਮੀਟਿੰਗ ਵਿੱਚ ਨਿਪਟਾਉਣ ਦਾ ਯਤਨ ਕੀਤਾ ਜਾਵੇਗਾ। ਜੇਕਰ ਹੇਠਲੇ ਅਦਾਰੇ ਵਿੱਚ ਮਸਲੇ ਦਾ ਹੱਲ ਨਾ ਨਿਕਲੇ ਤਾਂ ਉਸ ਨੂੰ ਉੱਪਰਲੇ ਅਦਾਰੇ ਵਿੱਚ ਰੱਖਿਆ ਜਾਵੇਗਾ। ਕਿਸੇ ਵੀ ਮਸਲੇ ਉੱਤੇ ਸੂਬਾ ਕਮੇਟੀ ਦਾ ਫੈਸਲਾ ਅੰਤਿਮ ਮੰਨਿਆ ਜਾਵੇਗਾ। ਜਥੇਬੰਦੀ ਦੇ ਕਿਸੇ ਵੀ ਅਦਾਰੇ ਦੇ ਅਹੁਦੇਦਾਰ ਜਾਂ ਮੈਂਬਰ ਖਿਲਾਫ ਗੰਭੀਰ ਦੋਸ਼ ਲੱਗਣ ਦੀ ਸੂਰਤ ਵਿੱਚ ਸੂਬਾ ਕਮੇਟੀ ਵੱਲੋਂ ਪੜਤਾੜੀਆਂ ਕਮੇਟੀ ਬਣਾਈ ਜਾ ਸਕਦੀ ਹੈ ਤੇ ਹੇਠਲੇ ਅਦਾਰੇ ਵੀ ਸੂਬਾ ਕਮੇਟੀ ਦੀ ਸਲਾਹ ਨਾਲ ਪੜਤਾੜੀਆਂ ਕਮੇਟੀ ਬਣਾ ਸਕਦੇ ਹਨ।
ਕਮੇਟੀ ਦੀ ਰਿਪੋਰਟ ਵਿੱਚ ਦੋਸ਼ ਸਿੱਧ ਹੋਣ ਤੇ ਉਸ ਵਿਅਕਤੀ ਨੂੰ ਜਥੇਬੰਦੀ ਦੀ ਮੁੱਢਲੀ ਮੈਂਬਰਸ਼ਿਪ ਵਿੱਚੋਂ ਖਾਰਜ ਕੀਤਾ ਜਾ ਸਕਦਾ ਹੈ, ਪਰ ਦੋਸ਼ੀ ਵਿਅਕਤੀ ਨੂੰ ਪਹਿਲਾਂ ਕਾਰਨ ਦੱਸੋ ਨੋਟਿਸ ਕੱਢ ਕੇ ਉਸ ਦਾ ਪੱਖ ਸੁਣਨ ਲਈ ਪੂਰਾ ਸਮਾਂ ਦੇਣਾ ਜ਼ਰੂਰੀ ਹੋਵੇਗਾ। ਜਥੇਬੰਦੀ ਵੱਲੋਂ ਕੋਰ ਕਮੇਟੀ ਤੇ ਸੂਬਾ ਕਮੇਟੀ ਦੀ ਨਿਗਰਾਨੀ ਤੇ ਕੰਟਰੋਲ ਹੇਠ ਪਿੰਡ ਪੱਧਰ ਉੱਤੇ ਬੀਬੀਆਂ, ਮਜ਼ਦੂਰਾਂ ਤੇ ਨੌਜਵਾਨਾਂ ਦੀਆਂ ਕਮੇਟੀਆਂ ਬਣਾ ਕੇ ਸਮੇਂ ਦੀ ਲੋੜ ਮੁਤਾਬਕ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਕਿਸਾਨ, ਮਜ਼ਦੂਰ ਮਾਰੂ ਨੀਤੀਆਂ ਖਿਲਾਫ ਚੱਲ ਰਹੇ ਸੰਘਰਸ਼ਾਂ ਵਿੱਚ ਵੱਡੀ ਪੱਧਰ ਉੱਤੇ ਸ਼ਾਮਲ ਕਰਨ ਦਾ ਯਤਨ ਕੀਤਾ ਜਾਵੇਗਾ। ਪਿੰਡ ਪੱਧਰ ਉੱਤੇ ਬੀਬੀਆਂ ਦੀਆਂ ਕਮੇਟੀਆਂ ਬਣਾ ਕੇ ਜ਼ੋਨ ਪੱਧਰ ਦੀ ਪਹਿਲਾਂ ਚੱਲ ਰਹੀ ਕਮੇਟੀ ਵਿੱਚ ਵਿਸਥਾਰ ਕੀਤਾ ਜਾਵੇਗਾ। ਬੀਬੀਆਂ ਦੀ ਯੋਗਤਾ ਤੇ ਗਿਣਤੀ ਅਨੁਸਾਰ ਬੀਬੀਆਂ ਦੇ ਨੁਮਾਇੰਦੇ ਸ਼ਾਮਲ ਕੀਤੇ ਜਾਣਗੇ। ਲੋੜ ਅਨੁਸਾਰ ਇਹੀ ਵਿਧੀ ਜ਼ਿਲ੍ਹਾ ਅਤੇ ਸੂਬਾ ਕਮੇਟੀ ਉੱਤੇ ਲਾਗੂ ਹੋਵੇਗੀ। ਇਸੇ ਵਿਧੀ ਰਾਹੀਂ ਨੌਜਵਾਨਾਂ ਤੇ ਮਜ਼ਦੂਰਾਂ ਦਾ ਜਥੇਬੰਦਕ ਢਾਂਚਾ ਬਣੇਗਾ। ਜਥੇਬੰਦੀ ਦੇ ਹਰ ਇੱਕ ਅਦਾਰੇ ਦੇ ਮੈਂਬਰ ਤੇ ਅਹੁਦੇਦਾਰ ਲਈ ਸਮੇਂ ਦੀ ਪਾਬੰਦੀ, ਹਰ ਇੱਕ ਸਾਥੀ ਦਾ ਸਤਿਕਾਰ ਕਰਨਾ, ਆਪਣੇ ਤੋਂ ਉੱਪਰਲੇ ਆਗੂ ਦਾ ਹੁਕਮ ਮੰਨਣਾ ਤੇ ਕਿਸੇ ਵੀ ਸਾਥੀ ਨੂੰ ਗੈਰ ਮਿਆਰੀ ਭਾਸ਼ਾ ਵਰਤਣ ਤੇ ਜਥੇਬੰਦੀ ਵੱਲੋਂ ਸਖਤ ਕਾਰਵਾਈ ਕੀਤੀ ਜਾਵੇਗੀ। ਜਥੇਬੰਦੀ ਦੇ ਵਿਧਾਨ ਵਿੱਚ ਸੋਧ ਕਰਨ ਜਾਂ ਅਪਡੇਟ ਕਰਨ ਦਾ ਅਧਿਕਾਰ ਕੇਵਲ ਸੂਬਾ ਕਮੇਟੀ ਪਾਸ ਹੋਵੇਗਾ। ਵਿਧਾਨ ਵਿੱਚ ਕੀਤੀ ਸੋਧ ਨੂੰ ਸੂਬਾ ਜਨਰਲ ਡੈਲੀਗੇਟ ਇਜਲਾਸ ਸੱਦ ਕੇ ਦੋ ਬਟਾ ਤਿੰਨ ਬਹੁਮਤ ਨਾਲ ਪ੍ਰਵਾਨਗੀ ਲੈਣੀ ਜ਼ਰੂਰੀ ਹੋਵੇਗੀ। ਸੂਬਾ ਕਮੇਟੀ ਲੋੜ ਅਨੁਸਾਰ ਜਾਂ ਐਮਰਜੈਂਸੀ ਹਾਲਤ ਵਿੱਚ ਜਨਰਲ ਇਜਲਾਸ ਸੱਦਣ ਦਾ ਅਧਿਕਾਰ ਰੱਖਦੀ ਹੈ। ਸੂਬਾ ਜਥੇਬੰਦੀ ਦੇ ਸਾਰੇ ਅਦਾਰਿਆਂ ਦਾ ਕੰਮ ਸੁਚਾਰੂ ਰੂਪ ਵਿੱਚ ਚਲਾਉਣ ਤੇ ਫੰਡਾਂ ਦੀ ਠੀਕ ਵਰਤੋਂ ਯਕੀਨੀ ਬਣਾਉਣ ਲਈ ਨਿਗਰਾਨ ਕਮੇਟੀਆਂ ਬਣਾਉਣ ਦਾ ਅਧਿਕਾਰ ਸੂਬਾ ਕਮੇਟੀ ਪਾਸ ਹੋਵੇਗਾ। ਜਥੇਬੰਦੀ ਦੇ ਹਰ ਇੱਕ ਅਦਾਰੇ ਦੇ ਮੈਂਬਰ ਤੇ ਅਹੁਦੇਦਾਰ ਨੂੰ ਆਪ ਗਿਆਨ ਪ੍ਰਾਪਤ ਕਰਨ ਤੇ ਆਮ ਕਿਸਾਨਾਂ ਮਜ਼ਦੂਰਾਂ ਨੂੰ ਗਿਆਨ ਵੰਡਣ ਦਾ ਫਰਜ਼ ਨਿਭਾਉਣਾ ਜ਼ਰੂਰੀ ਹੋਵੇਗਾ। ਜਥੇਬੰਦੀ ਦੇ ਅਹੁਦੇਦਾਰਾਂ ਤੇ ਮੈਂਬਰਾਂ ਨੂੰ ਜਥੇਬੰਦੀ ਦੀਆਂ ਨੀਤੀਆਂ, ਪਾਲਿਸੀਆਂ ਤੋਂ ਜਾਣੂ ਕਰਵਾਉਣ ਲਈ ਹਰ ਇੱਕ ਅਦਾਰੇ ਵਿੱਚ ਸਿੱਖਿਆ ਮੀਟਿੰਗਾਂ ਕਰਵਾਉਣੀਆਂ ਲਾਜ਼ਮੀ ਹੋਣਗੀਆਂ। ਫਸਵੇਂ ਘੋਲਾਂ ਅਤੇ ਸਰਕਾਰੀ ਜ਼ਬਰ ਵੇਲੇ ਜਥੇਬੰਦੀ ਦੇ ਹਰ ਇੱਕ ਅਦਾਰੇ ਦੇ ਆਗੂਆਂ ਵੱਲੋਂ ਖਰੀ ਅਗਵਾਈ ਦੇਣ ਤੋਂ ਭੱਜਣਾ ਤੇ ਬਹਾਨੇਬਾਜ਼ੀ ਬਣਾ ਕੇ ਜਥੇਬੰਦੀ ਵਿੱਚ ਧੜੇਬੰਦੀ ਪੈਦਾ ਕਰਨਾ ਤੇ ਪਰਿਵਾਰਕ ਤੇ ਨਿੱਜੀ ਹਿੱਤਾਂ ਦੇ ਦਬਾਅ ਹੇਠ ਚੱਲਦੇ ਘੋਲਾਂ ਤੋਂ ਪਾਸਾ ਵੱਟਣਾ ਬੱਜਰ ਗੁਨਾਹ ਹੋਵੇਗਾ। ਜਥੇਬੰਦੀ ਦੇ ਹਰ ਇੱਕ ਅਦਾਰੇ ਦੇ ਆਗੂਆਂ ਤੇ ਮੈਂਬਰਾਂ ਵੱਲੋਂ ਫਸਵੇਂ ਘੋਲਾਂ, ਔਖੇ ਵੇਲੇ ਜਾਂ ਜਾਣ ਬੁੱਝ ਕੇ ਮੋਬਾਈਲ ਫੋਨ ਬੰਦ ਕਰ ਲੈਣ ਨੂੰ ਗੰਭੀਰ ਜੁਰਮ ਮੰਨਦਿਆਂ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਇਸ ਕੁਤਾਹੀ ਨੂੰ ਕਿਸੇ ਵੀ ਕੀਮਤ ਉੱਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਜਥੇਬੰਦੀ ਦੀ ਜਥੇਬੰਦਕ ਬਣਤਰ। ਪਿੰਡ ਇਕਾਈ। ਹਰ ਇੱਕ ਪਿੰਡ ਵਿੱਚ ਪਿੰਡ ਇਕਾਈ ਦੇ ਅਹੁਦੇਦਾਰਾਂ ਦੀ ਚੋਣ ਹਰ ਡੇਢ ਸਾਲ ਬਾਅਦ ਹੋਵੇਗੀ। ਪਿੰਡ ਇਕਾਈ ਜਥੇਬੰਦੀ ਦੀ ਸਭ ਤੋਂ ਮਹੱਤਵਪੂਰਨ ਇਕਾਈ ਤੇ ਨੀਂਹ ਮੰਨੀ ਜਾਵੇਗੀ। ਕਮੇਟੀ ਦੇ ਚੁਣੇ ਪੰਦਰਾਂ ਅਹੁਦੇਦਾਰਾਂ ਵਿੱਚ ਪ੍ਰਧਾਨ, ਸਕੱਤਰ, ਸੀਨੀਅਰ ਮੀਤ ਪ੍ਰਧਾਨ, ਖਜ਼ਾਨਚੀ, ਦੋ ਮੀਤ ਪ੍ਰਧਾਨ, ਤਿੰਨ ਮੀਤ ਸਕੱਤਰ, ਦੋ ਮੀਤ ਖਜ਼ਾਨਚੀ ਹੋਣਗੇ। ਪ੍ਰੈਸ ਸਕੱਤਰ, ਵੋਲੰਟੀਅਰ, ਲੰਗਰ ਕਮੇਟੀ ਮੈਂਬਰ ਆਦਿ ਅਹੁਦੇਦਾਰ ਵੀ ਚੁਣੇ ਜਾ ਸਕਣਗੇ। ਜ਼ੋਨ ਕਮੇਟੀ। ਜ਼ੋਨ ਕਮੇਟੀ ਦੀ ਚੋਣ ਹਰ ਤਿੰਨ ਸਾਲ ਬਾਅਦ ਪਿੰਡਾਂ ਵਿੱਚੋਂ ਚੁਣੇ ਗਏ ਡੈਲੀਗੇਟਾਂ ਦੁਆਰਾ ਕੀਤੀ ਜਾਵੇਗੀ। ਹਰ ਇੱਕ ਪਿੰਡ ਦਾ ਪ੍ਰਧਾਨ ਤੇ ਸਕੱਤਰ ਜ਼ੋਨ ਕਮੇਟੀ ਦਾ ਮੈਂਬਰ ਹੋਵੇਗਾ। ਚੁਣੇ ਹੋਏ ਜ਼ੋਨ ਡੈਲੀਗੇਟਾਂ ਵਿੱਚੋਂ ਜ਼ੋਨ ਸਕੱਤਰੇਤ ਚੁਣੀ ਜਾਵੇਗੀ, ਜਿਵੇਂ ਪ੍ਰਧਾਨ, ਸਕੱਤਰ, ਸੀਨੀਅਰ ਮੀਤ ਪ੍ਰਧਾਨ, ਖਜ਼ਾਨਚੀ, ਜਥੇਬੰਦਕ ਸਕੱਤਰ, ਪ੍ਰੈਸ ਸਕੱਤਰ, ਦੋ ਮੀਤ ਪ੍ਰਧਾਨ, volunteer incharge, I T cell incharge ਤੇ ਲੰਗਰ ਕਮੇਟੀ ਇੰਚਾਰਜ ਤੇ ਮੀਤ ਅਹੁਦੇਦਾਰ ਪੰਦਰਾਂ ਤੱਕ ਚੁਣੇ ਜਾ ਸਕਦੇ ਹਨ। ਜ਼ੋਨ ਦੇ ਡੈਲੀਗੇਟ ਇਜਲਾਸ ਵਿੱਚ ਪਹਿਲੀ ਜ਼ੋਨ ਕਮੇਟੀ ਵੱਲੋਂ ਤਿੰਨ ਸਾਲਾਂ ਦੇ ਕੰਮਾਂ ਦੀ ਰਿਪੋਰਟ ਪੇਸ਼ ਕੀਤੀ ਜਾਵੇਗੀ। ਜ਼ੋਨ ਇਜਲਾਸ ਜ਼ਿਲ੍ਹਾ ਕਮੇਟੀ ਦੀ ਨਿਗਰਾਨੀ ਹੇਠ ਹੋਵੇਗਾ। ਜ਼ੋਨ ਕਮੇਟੀ ਦੇ ਪ੍ਰਧਾਨ ਤੇ ਸਕੱਤਰ ਜ਼ੋਨ ਦੇ ਅਧਿਕਾਰਤ ਬੁਲਾਰੇ ਹੋਣਗੇ। ਕਿਸੇ ਵੀ ਪਿੰਡ ਇਕਾਈ ਦਾ ਪ੍ਰਧਾਨ ਤੇ ਸਕੱਤਰ ਜ਼ੋਨ ਦਾ ਪ੍ਰਧਾਨ ਤੇ ਸਕੱਤਰ ਚੁਣੇ ਜਾਣ ਦੀ ਸੂਰਤ ਵਿੱਚ ਉਸ ਪਿੰਡ ਦਾ ਇਜਲਾਸ ਸੱਦ ਕੇ ਉਸ ਦੀ ਥਾਂ ਉੱਤੇ ਅਹੁਦਾ ਭਰਿਆ ਜਾਵੇਗਾ। ਜ਼ੋਨ ਕਮੇਟੀ ਦੇ ਪਿੰਡਾਂ ਦੀ ਗਿਣਤੀ ਪੰਦਰਾਂ ਤੋਂ ਤੀਹ ਤੱਕ ਹੋ ਸਕਦੀ ਹੈ। ਪੰਦਰਾਂ ਪਿੰਡਾਂ ਤੋਂ ਘੱਟ ਪਿੰਡਾਂ ਦੀ ਜ਼ੋਨ ਕਮੇਟੀ ਨੂੰ ਮਾਨਤਾ ਨਹੀਂ ਦਿੱਤੀ ਜਾਵੇਗੀ। ਜ਼ਿਲ੍ਹਾ ਕਮੇਟੀ। ਜ਼ਿਲ੍ਹਾ ਕਮੇਟੀ ਦੀ ਚੋਣ ਹਰ ਤਿੰਨ ਸਾਲਾਂ ਬਾਅਦ ਜ਼ੋਨਾਂ ਵਿੱਚੋਂ ਚੁਣੇ ਹੋਏ ਡੈਲੀਗੇਟਾਂ ਦੁਆਰਾ ਕੀਤੀ ਜਾਵੇਗੀ। ਜ਼ਿਲ੍ਹੇ ਦੇ ਹਰ ਇੱਕ ਜ਼ੋਨ ਦਾ ਪ੍ਰਧਾਨ, ਸਕੱਤਰ ਜ਼ਿਲ੍ਹਾ ਕਮੇਟੀ ਦੇ ਮੈਂਬਰ ਹੋਣਗੇ। ਚੁਣੇ ਹੋਏ ਡੈਲੀਗੇਟਾਂ ਦੁਆਰਾ ਦੋ ਜ਼ਿਲ੍ਹਾ ਸਕੱਤਰੇਤ ਚੁਣੀ ਜਾਵੇਗੀ, ਜਿਵੇਂ ਪ੍ਰਧਾਨ, ਸਕੱਤਰ, ਸੀਨੀਅਰ ਮੀਤ ਪ੍ਰਧਾਨ, ਖਜ਼ਾਨਚੀ, ਜਥੇਬੰਦਕ ਸਕੱਤਰ, ਦੋ ਮੀਤ ਪ੍ਰਧਾਨ, ਪ੍ਰੈਸ ਸਕੱਤਰ, ਸਕੱਤਰ ਤੇ I T cell incharge, volunteer incharge, Langar committee incharge ਤੇ ਲੋੜ ਪੈਣ ਉੱਤੇ ਸਹਾਇਕ ਅਹੁਦੇਦਾਰ ਬਣਾਏ ਜਾ ਸਕਦੇ ਹਨ। ਜ਼ਿਲ੍ਹੇ ਦਾ ਪ੍ਰਧਾਨ ਤੇ ਸਕੱਤਰ ਅਧਿਕਾਰਤ ਬੁਲਾਰਾ ਹੋਵੇਗਾ। ਸੂਬਾ ਕਮੇਟੀ। ਸੂਬਾ ਕਮੇਟੀ ਦੀ ਚੋਣ ਹਰ ਤਿੰਨ ਸਾਲ ਬਾਅਦ ਜ਼ਿਲ੍ਹਿਆਂ ਵਿੱਚੋਂ ਚੁਣੇ ਹੋਏ ਡੈਲੀਗੇਟਾਂ ਦੁਆਰਾ ਕੀਤੀ ਜਾਵੇਗੀ। ਪਹਿਲੀ ਸੂਬਾ ਕਮੇਟੀ ਵੱਲੋਂ ਪਿਛਲੇ ਤਿੰਨ ਸਾਲਾਂ ਦੀ ਜਥੇਬੰਦਕ ਰਿਪੋਰਟ ਹਰ ਸੂਬਾ ਇਜਲਾਸ ਮੌਕੇ ਪੇਸ਼ ਕੀਤੀ ਜਾਵੇਗੀ।
ਹਰ ਜ਼ਿਲ੍ਹੇ ਦਾ ਪ੍ਰਧਾਨ ਤੇ ਸਕੱਤਰ ਸੂਬਾ ਕਮੇਟੀ ਦੇ ਮੈਂਬਰ ਹੋਣਗੇ। ਸੂਬਾ ਕਮੇਟੀ ਦੇ ਮੈਂਬਰਾਂ ਤੇ ਚੁਣੇ ਹੋਏ ਸੂਬਾ ਡੈਲੀਗੇਟਾਂ ਵਿੱਚੋਂ ਸੂਬਾ ਸਕੱਤਰੇਤ ਚੁਣੀ ਜਾਵੇਗੀ, ਜਿਵੇਂ ਪ੍ਰਧਾਨ, ਜਨਰਲ ਸਕੱਤਰ, ਸੀਨੀਅਰ ਮੀਤ ਪ੍ਰਧਾਨ, ਖਜ਼ਾਨਚੀ, ਦਫ਼ਤਰ ਸਕੱਤਰ, ਜਥੇਬੰਦਕ ਸਕੱਤਰ, ਪ੍ਰੈਸ ਸਕੱਤਰ, ਦੋ ਮੀਤ ਪ੍ਰਧਾਨ, I T cell incharge, volunteer incharge ਤੇ ਲੋੜ ਪੈਣ ਉੱਤੇ ਸਹਾਇਕ ਅਹੁਦੇਦਾਰ ਬਣਾਏ ਜਾ ਸਕਦੇ ਹਨ। ਸੂਬੇ ਦਾ ਪ੍ਰਧਾਨ ਤੇ ਸਕੱਤਰ ਜਨਰਲ ਅਧਿਕਾਰਤ ਬੁਲਾਰੇ ਹੋਣਗੇ।